ਜਗਤਾਰਾ ਬਾਕਸਰ ਦੇ ਨਾਲ ਜਾਣੇ ਜਾਂਦੇ ਸੀ, ਅੱਜ ਫਿਰ ਲੋਕ ਕੀ ਕਹਿੰਦੇ ਨੇ? ਨਿਹੰਗ ਸਿੰਘ ਬਾਣੇ ਦੇ ਵਿੱਚ ਸਜੇ ਜਗਤਾਰਾ ਬਾਕਸਰ ਵੀ ਅੱਜ ਵਿਆਹ ਪੁਰਬ ਤੇ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਸ ਤਰ੍ਹਾਂ ਦਾ ਲੱਗ ਗਿਆ ਜੀ, ਵਿਆਹ ਪੁਰਬ ਤੇ ਪਹੁੰਚੇ ਹੋਏ ਹੋ, ਰੌਣਕਾਂ ਕਿਵੇਂ ਦੀਆਂ ਲੱਗੀਆਂ ਹੋਈਆਂ, ਤੁਸੀਂ ਵੀ ਬਾਣੇ ਦੇ ਵਿੱਚ ਸਜੇ ਹੋਏ ਹੋ ਜੀ?
ਬੜੀ ਮਹਾਰਾਜ ਦੀ ਕਿਰਪਾ ਹੋਈ ਹੈ ਜੀ, ਬਹੁਤ। ਜਿੱਦਾਂ ਵਿਆਹ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦਾ ਵਿਆਹ ਹੁੰਦਾ ਹੈ ਤੇ ਇੱਥੇ ਰੌਣਕਾਂ ਲੱਗੀਆਂ, ਬਹੁਤ ਖੁਸ਼ੀਆਂ ਚੱਲਣ ਡੀਆਂ, ਮਹਾਰਾਜ ਦੇ ਲੰਗਰ ਲੱਗੇ ਨੇ, ਛਬੀਲਾਂ ਚੱਲਣ ਡੀਆਂ, ਬਹੁਤ ਸੇਵਾ ਚੱਲਣ ਡਈ ਆ ਤੇ ਸਾਰੇ ਬੰਨੇ ਖੁਸ਼ੀਆਂ ਛਾਈਆਂ। ਮਹਾਰਾਜ ਨੇ ਭਾਗ ਲਾਏ ਇਸ ਧਰਤੀ ਨੂੰ ਵੀ ਤੇ ਸਾਡੇ ਤੇ ਵੀ ਕਿਰਪਾ ਕੀਤੀ ਆ ਵੀ ਅਸੀਂ ਵੀ ਇੱਥੇ ਦਰਸ਼ਨ ਕਰਨ ਆਏ ਆ, ਮਹਾਰਾਜ ਦੇ ਵਿਆਹ ਪੁਰਬ ਦੇ ਵਿੱਚ ਸ਼ਾਮਲ ਹੋਏ ਆ।
ਤੁਹਾਡੇ ਤੇ ਕਿਰਪਾ ਬਹੁਤ ਵੱਡੀ ਹੋਈ ਆ, ਤੁਸੀਂ ਹਰ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਹੰਢਾ ਚੁੱਕੇ ਹੋ, ਪਰ ਇਸ ਬਾਣੇ ਦੇ ਵਿੱਚ ਕਿਵੇਂ ਦੀ ਲੱਗਦੀ ਹੈ ਜ਼ਿੰਦਗੀ?
ਇਹ ਤੇ ਮਹਾਰਾਜ ਨੇ ਕਿਰਪਾ ਕਰਤੀ ਆ, ਆਪਣੇ ਚਰਨਾਂ ਨਾਲ ਲਾ ਕੇ ਆਪਾਂ ਨੂੰ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਆਪਣਾ ਪੁੱਤਰ ਬਣਾ ਕੇ ਬਣਾ ਲਿਆ ਹੁਣ ਤੇ ਸੇਵਾ ਲਈ ਤਿਆਰ ਆ ਆਪਾਂ, ਜਿੱਥੇ ਸੇਵਾ ਲਊਗਾ ਮਹਾਰਾਜ, ਦਸਵੇਂ ਪਾਤਸ਼ਾਹ, ਆਪਾਂ ਹਾਜ਼ਰ ਆ।
ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਜਦੋਂ ਸਵੇਰੇ ਤਿਆਰ ਹੁੰਦੇ ਹੋ, ਸਿਰ ਤੇ ਦਮਾਲਾ ਸਾਹਿਬ ਸਜਾਉਂਦੇ ਹੋ, ਸ੍ਰੀ ਸਾਹਿਬ, ਜਦੋਂ ਐ ਟੈਨਸ਼ਨ ਹੁੰਦੀ ਹੋ ਤੇ ਫਿਰ ਕਿਵੇਂ ਲੱਗਦਾ ਸਾਰਾ ਕੁਝ?
ਟੈਨਸ਼ਨ ਨਹੀਂ ਹੁੰਦੀ, ਬਸ ਮਹਾਰਾਜ ਦਾ ਨਾਂ ਲੈ ਕੇ, ਬਾਣੀ ਪੜ੍ਹ ਕੇ, ਫਿਰ ਦਮਾਲਾ ਸਜਾ ਕੇ ਤੇ ਤਿਆਰ ਬਰ ਤਿਆਰ ਹੋ ਕੇ ਮਹਾਰਾਜ ਜਿੱਥੇ ਵੀ ਜਾਣਾ ਫਿਰ ਤਿਆਰ ਬਰ ਤਿਆਰ ਹੀ ਜਾਈਦਾ ਵਾਹਿਗੁਰੂ ਦਾ ਨਾਂ ਲੈ ਕੇ।
ਕਦੇ ਲੋਕ ਜਗਤਾਰਾ ਬਾਕਸਰ ਦੇ ਨਾਲ ਜਾਣੇ ਜਾਂਦੇ ਸੀ, ਅੱਜ ਫਿਰ ਲੋਕ ਕੀ ਕਹਿੰਦੇ ਨੇ?
ਲੋਕ ਜਾਣਦੇ ਤੇ ਜਗਤਾਰ ਬਾਕਸਰ ਕਰਕੇ ਹੀ, ਹੁਣ ਸਾਰੇ ਜਥੇਦਾਰ ਸਾਹਿਬ ਜਾਂ ਨਿਹੰਗ ਸਿੰਘ ਕਹਿ ਕੇ ਵੀ ਹੁਣ ਬੁਲਾਉਂਦੇ ਪਏ ਨੇ ਵੀ ਮਹਾਰਾਜ ਦੇ ਚਰਨ ਲੱਗ ਗਿਆ ਵਾ, ਮਹਾਰਾਜ ਦੇ ਬਾਬਾ ਜੀ ਵੀ ਕਹਿਣ ਡਿਆ ਪਿਆ, ਕੋਈ ਬਹੁਤ ਜ਼ਿਆਦਾ ਫਰਕ ਪੈ ਗਿਆ।
ਜਿਸ ਦੁਨੀਆ ਚੋਂ ਤੁਸੀਂ ਨਿਕਲੇ ਹੋ, ਕਦੇ ਲੋਕ ਉਸ ਜ਼ਿੰਦਗੀ ਤੋਂ, ਉਸ ਲੋਕਾਂ ਤੋਂ ਖੌਫ ਖਾਂਦੇ ਸੀ, ਅੱਜ ਲੋਕ ਕਿੰਨਾ ਕੁ ਪ੍ਰੇਮ ਕਰਦੇ ਇਸ ਬਾਣੇ ਦੇ ਵਿੱਚ?
ਬਹੁਤ ਜ਼ਿਆਦਾ ਪ੍ਰੇਮ ਕਰਦੇ ਆ। ਕੋਈ ਮੈਂ ਸ਼ੁਰੂ ਤੋਂ ਹੀ ਆਪਾਂ ਕਿਸੇ ਨਾਲ ਧੱਕਾ ਨਹੀਂ ਕੀਤਾ, ਨਾ ਹੀ ਕੋਈ ਖੌਫ ਵਾਲੀ ਗੱਲ ਕੀਤੀ ਸੀ। ਪਹਿਲਾਂ ਪਿਆਰ ਕਰਦੇ ਸੀ, ਹੁਣ ਵੀ ਸਾਰੇ ਬਾਣੇ ਕਰਕੇ ਜ਼ਿਆਦਾ ਕਰਨ ਲੱਗ ਪਏ ਨੇ। ਜੀ। ਹਾਂਜੀ।
ਤੇ ਬਾਬਾ ਮੇਜਰ ਸਿੰਘ ਸੋਢੀ ਹੋਣਾਂ ਦੇ ਨਾਲ ਜੁੜੇ ਹੋ, ਕਿੰਨੇ ਸਮੇਂ ਤੋਂ ਜੁੜੇ ਹੋ ਤੇ ਫਿਰ ਕਿਵੇਂ ਦਾ ਲੱਗਦਾ ਇਹਨਾਂ ਨਾਲ ਜੁੜ ਕੇ ਵੀ?
ਬਾਬਾ ਜੀ ਨਾਲ ਤੇ ਬਹੁਤ ਪੁਰਾਣੇ ਜੁੜੇ ਆ। ਤੇ ਹੁਣ ਬਾਬਾ ਜੀ ਦੀ ਪ੍ਰੇਰਨਾ ਨਾਲ ਹੀ ਆਪਾਂ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣੇ ਆ।
ਜਿਸ ਤਰ੍ਹਾਂ ਦੀ ਗੱਲ ਕਰੀਏ, ਬਾਣੇ ਦੇ ਵਿੱਚ ਆਣ ਕੇ ਵੀ ਬਹੁਤ ਸਾਰੀਆਂ ਬੁਰਾਈਆਂ ਪੰਜਾਬ ਦੇ ਵਿੱਚੋਂ, ਸਮਾਜ ਦੇ ਵਿੱਚੋਂ ਖਤਮ ਕਰਨ ਦੀ ਜਿਹੜੀ ਆ ਉਹ ਪੰਥ ਦੀ ਡਿਊਟੀ ਹੁੰਦੀ ਆ। ਅੱਜ ਵੀ ਕੋਈ ਇਸ ਤਰ੍ਹਾਂ ਦਾ ਆਪਣਾ ਮੋਰਚਾ ਰੱਖਿਆ ਹੋਇਆ ਕਿ ਕਿਸੇ ਤਰ੍ਹਾਂ ਦੀ ਬੁਰਾਈਆਂ ਜਾਂ ਫਿਰ ਜਿਨ੍ਹਾਂ ਲੋਕਾਂ ਦੇ ਨਾਲ, ਗਰੀਬਾਂ ਦੇ ਨਾਲ ਧੱਕਾ ਹੁੰਦਾ ਹੋਵੇ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਕਿਤੇ ਸਤਿਕਾਰ ਨਾ ਹੁੰਦਾ ਹੋਵੇ, ਇਹੋ ਜਿਹੀ ਅੱਜ ਵੀ ਤੁਸੀਂ ਕੋਈ ਉਪਰਾਲਾ ਕਰ ਰਹੇ ਹੋ ਜੀ?
ਬਿਲਕੁਲ ਜੀ, ਕੋਈ ਧੀਆਂ ਭੈਣਾਂ ਜਿਹੜੀਆਂ ਸਾਡੀਆਂ ਕੁੜੀਆਂ ਦਾ ਧੱਕਾ ਕਰਨ ਡਏ ਨੇ ਪਰਿਵਾਰਾਂ ਵਾਲੇ, ਉਹਨਾਂ ਨੂੰ ਕੁੜੀਆਂ ਦਾ ਵੀ ਆਪਾਂ ਡਏ ਆ ਵੀ ਧੀਆਂ ਭੈਣਾਂ ਜਿਹੜੀਆਂ ਸਾਡੀਆਂ ਨੇ ਨਾ ਕਿ ਉਹ ਉਹਨਾਂ ਦੇ ਆਪਾਂ ਵਸਾਉਣ ਵਾਸਤੇ, ਉਹਨਾਂ ਨੂੰ ਹੱਕ ਦਿਵਾਉਣ ਵਾਸਤੇ ਤੇ ਬਾਕੀ ਹੋਰ ਵੀ ਜਿੱਥੇ ਮਹਾਰਾਜ ਦੀ ਹੁਕਮ ਹੁੰਦਾ, ਉੱਥੇ ਹਾਜ਼ਰ ਹੋਈਦਾ, ਕਰੀ ਦੀ ਸੇਵਾ।
ਜੀ, ਅੱਜ ਵਿਆਹ ਪੁਰਬ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਵਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਸਾਰੇ ਨਜ਼ਰ ਆ ਰਹੇ ਨੇ?
ਬਹੁਤ ਵਧੀਆ ਪ੍ਰਬੰਧ ਹੋਏ ਨੇ, ਪ੍ਰਸ਼ਾਸਨ ਦੀ ਬਹੁਤ ਮੁਸਤੈਦੀ ਆ। ਬਾਕੀ ਸੰਗਤਾਂ ਬਹੁਤ ਆਈਆਂ ਨੇ, ਬੜੀ ਮਹਾਰਾਜ ਦੀ ਕਿਰਪਾ, ਪੂਰਾ ਜਸ਼ਨ ਚੱਲਣ ਡਿਆ, ਜਿੱਦਾਂ ਵਿਆਹ ਦੇ ਵਿੱਚ ਆਪਾਂ ਘਰਾਂ 'ਚ ਵੇਂਹਦੇ ਆ, ਉਹੀ ਪ੍ਰੋਗਰਾਮ ਚੱਲਣ ਡਿਆ ਜੀ।
ਇੱਕ ਜਿਹੜੇ ਹੁੱਲੜਬਾਜ਼ ਨੌਜਵਾਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਪਹਿਲੇ ਵਾਲੇ ਰੂਪ ਵਿੱਚ ਕੀ ਕਹਿਣਾ ਚਾਹੋਗੇ, ਜਿਹੜਾ ਪਹਿਲਾ ਰੂਪ ਹੁੰਦਾ ਸੀਗਾ?
ਨਹੀਂ, ਹੁਣ ਤੇ ਅਸੀਂ ਬੇਨਤੀ ਕਰਾਂਗੇ, ਇਹ ਪਹਿਲੇ ਰੂਪ ਤੇ ਪਹਿਲੇ ਵਾਲੀਆਂ ਗੱਲਾਂ ਹੀ, ਹੁਣ ਅਸੀਂ ਇਹੋ ਹੀ ਕਹਾਂਗੇ ਵੀ ਭਾਈ ਇੱਥੇ ਆਪਾਂ ਮਹਾਰਾਜ ਦੇ ਘਰ ਆਏ ਹਾਂ, ਦਰਸ਼ਨ ਕਰਨ ਆਏ ਹਾਂ, ਖੁਸ਼ੀਆਂ ਮਨਾਉਣ ਆਏ ਹਾਂ, ਨਾਲੇ ਖੁਸ਼ੀਆਂ ਲੈਣ ਆਏ ਹਾਂ, ਤੇ ਆਪਾਂ ਹੁੱਲੜਬਾਜ਼ੀ ਨਾ ਕਰੀਏ, ਮਾੜਾ ਕੰਮ ਨਾ ਕੋਈ ਕਰੀਏ ਤੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਤੇ ਆਪਣੇ ਆਪਣੇ ਸੁੱਖ ਸ਼ਾਂਤੀ ਨਾਲ ਘਰਾਂ ਨੂੰ ਜਾਈਏ।